ਆ ਜਾਓ, ਚਲੋ ਚਲੋ, ਆ ਜਾਓ ਇੱਧਰ ਧੁੱਪੇ। ਚਲੋ ਆ ਜਾ ਲਾਡੋ। ਰਾਹ 'ਚ ਖਾਣ ਨੂੰ ਮਿਲ ਗਿਆ, ਲਿਆ ਕੇ ਦੇ, ਖਾ ਲਓ। ਰਾਹ 'ਚ ਖਾਣਾ ਮਿਲ ਗਿਆ ਤੁਹਾਨੂੰ। ਆ ਸੀ, ਸੌਰੀ, ਆ ਸੀ, ਇੱਧਰ ਆ, ਆ ਦੇ ਪਿਆ ਦੇ ਇੱਧਰ ਆ ਸੀ, ਆ ਦੇ ਪਿਆ, ਆ ਨਹੀਂ ਖਾਂਦੀਆਂ। ਆ ਜਾਓ ਫਿਰ ਇੱਧਰ ਆ, ਖਾ ਲਓ, ਆ ਦੇ ਪਿਆ। ਆ ਜਾਓ। ਠੀਕ ਹੈ, ਉਰੇ ਆ ਜਾਓ। ਆ ਗਈਆਂ ਨਾ। ਇੱਥੇ ਬੈਠੀ ਕੀ ਦੇਖਦੀ ਐ? ਹੂੰ ਓਏ ਲਾਡੀ, ਕਰੀ ਰੱਖ। ਦੇਖ, ਉਹਦੇ ਪੈਰ ਨਾਲ ਪੰਗੇ ਲੈਂਦੀ ਐ।
ਐ ਨਹੀਂ ਉਰੇ ਆ ਓਏ, ਕਾਜੂ ਉਰੇ ਆ। ਛਿੱਛੜ ਛਿੱਛੜ।
ਲੜ ਤਾਂ ਉਹਦੀ ਪੈਂਦੀਆਂ ਨੇ। ਤੇਰੇ ਪੈਰ ਨਾਲ ਪੰਗੇ ਲੈਂਦੀ ਐ। ਲੈ, ਉਹ ਲੜ ਪਈਆਂ, ਲੜਦੀਆਂ ਬੜਾ ਭੈੜਾ ਨੇ। ਲੜ ਪਈਆਂ। ਉਹ ਹੋਏਗੀ ਜਾ ਕੇ। ਆ ਜਾਓ। ਦੇਖੋ, ਮੈਂ ਧੁੱਪੇ ਆ ਕੇ ਬਹਿ ਗਈ, ਲਾਡੀ ਮੇਰੀ ਮਗਰ ਆ ਗਈ। ਆ ਜਾ ਲਾਡੀ। ਦੇਖੋ, ਇਹ ਹੁੰਦੇ ਆ ਪਿਆਰ। ਆ ਗਈ ਨਾ, ਬੜਾ ਜ਼ਿਆਦਾ ਪਿਆਰ ਕਰਦੀਆਂ ਨੇ ਇਹ ਆਵਦੇ ਬੱਚਿਆਂ ਨੂੰ ਵੀ ਵੱਧ ਕੇ। ਦੇਖੋ, ਹੋ ਗਈ ਬਾਹਰ ਅੱਗੇ, ਦੇਖਣ ਗਈ ਆ ਹੁਣ ਬਾਹਰ ਅੱਗੇ।
ਬੜਾ ਜ਼ਿਆਦਾ ਹੀ ਪਿਆਰ ਲੈਂਦੀਆਂ ਨੇ। ਉੱਪਰ ਚੜ੍ਹ ਜਾਓ। ਆ ਚੜ੍ਹ ਗਈ। ਕੀ ਕਰੇਗਾ? ਉਰੇ ਆ ਜਾ, ਉਰੇ ਆ ਜਾਓ, ਆ ਜਾਓ ਲਾਡੀ। ਸਾਰੇ ਬੈੱਡ ਦੀ ਛਾਂ ਆ ਗਈ, ਦੇਖੋ ਮੇਰੇ 'ਚ। ਸਾਰੇ ਬੈੱਡ ਦੀ ਛਾਂ ਆ ਗਈ। ਉਹ ਆ ਗਈ ਦੇਖ, ਦੂਜੀ ਲਾਡੋ ਵੀ ਉਹ ਆਉਂਦੀ, ਉਹ ਆ ਗਈ। ਆ ਜਾਓ, ਮੋਗੇ ਥਾਈਂ ਦੀ ਮੂੰਹ ਕੱਢ ਲਿਆ। ਆ ਜਾਓ, ਆ ਜਾਓ। ਕੀ ਕੱਢੀ ਜਾਨੀ ਇਹਦੇ ਚੋਂ? ਲੜਿਓ ਨਾ। ਧੁੱਪ ਸੇਕ ਲੋ, ਕਿੰਨੀ ਸੋਹਣੀ ਹੈ। ਇਹਦੇ ਵਿੱਚ ਕੀ ਭਾਲਦੀ ਐ? ਇੱਕ ਆਵੇਗੀ। ਇਹ ਕੁੱਤਿਆਂ ਤੋਂ ਡਰਦੀਆਂ ਰਹਿੰਦੀਆਂ ਵੀ ਕੁੱਤੇ ਨਾ ਆ ਜਾਣ, ਕੁੱਤੇ ਨਾ ਆ ਜਾਣ। ਉਹ ਮੈਂ ਘਰੇ ਗਜਾ ਲਏ, ਉਹਨਾਂ ਤੋਂ ਹੁਣ ਡਰਦੀਆਂ ਰਹਿੰਦੀਆਂ ਨੇ ਵਿਚਾਰੀਆਂ ਇਹ। ਉਹਨਾਂ ਨੂੰ ਮੈਂ ਰੋਟੀ ਪਾਉਣ ਲੱਗ ਗਈ, ਉਹ ਘਰੇ ਗਿੱਝ ਗਏ। ਤੇ ਸਾਰਾ ਦਿਨ ਡਰੀ ਜਾਂਦੀਆਂ ਨੇ ਵੀ ਇੱਧਰ ਦੀ ਨਾ ਆ ਜਾਣ, ਇੱਧਰ ਦੀ ਨਾ ਆ ਜਾਣ। ਉਹਨਾਂ ਕਣੀ ਨਿਗਾਹ ਦੇਖੋ ਦੋਨਾਂ ਦੀ, ਵੀ ਹੁਣ ਵੀ ਨਾ ਆ ਜਾਣ, ਹੁਣ ਵੀ ਨਾ ਆ ਜਾਣ। ਦੇਖੋ, ਉਹ ਇਹਨਾਂ ਨੂੰ ਵੱਢਦੇ ਵੀ ਨੇ ਵਿਚਾਰੀਆਂ ਨੂੰ। ਉਹ ਵੀ ਮੋਗੇ ਵਿੱਚ ਦੀ ਲੰਘ ਕੇ ਦੇਖੋ, ਉਹ ਖੜ ਗਈ ਜਾ ਕੇ ਸੈਲਫ ਤੇ ਬੈਠ ਗਈ। ਉਰੇ ਆ ਜਾਓ, ਨਹੀਂ ਵੱਢਦੇ ਤਾਂ ਹੈ ਨਹੀਂ, ਕਿੱਧਰੇ ਵਗ ਗਏ। ਆ ਜਾਓ। ਉਹ ਬੈਠ ਗਈ, ਉਹ ਬੈਠ ਗਈ ਤਾਹਾਂ ਚੜ੍ਹ ਕੇ। ਦੇਖੋ, ਕੁੱਤਿਆਂ ਨੇ ਇਹਨਾਂ ਦੇ ਅੰਦਰ ਇੰਨਾ ਡਰ ਪੈਦਾ ਕਰ ਛੱਡਿਆ, ਸਾਰਾ ਦਿਨ ਡਰਾਉਂਦੇ ਰਹਿੰਦੇ ਆ ਵਿਚਾਰੀਆਂ ਨੂੰ। ਦੇਖੋ, ਬੈਠ ਗਈਆਂ ਦੋਨੇ। ਉਹ ਬੈਠੀ ਹੈ, ਬੈਠੀ ਮੇਰੀ ਧੁੱਪ ਸੇਕਦੀ। ਇੱਕ ਹੋ ਗਈ ਕੰਧ ਤੇ, ਉਹ ਦੇਖੋ ਉਤਰ ਗਈ ਥੱਲੇ। ਇੱਕ ਉਹ ਬੈਠੀ ਆ।